ਮੇਰੇ ਤੋਂ ਪਹਿਲਾਂ ਸੁਪਨੇ ਨਾਲ ਯਾਦ ਕਰਦਾ। ਆਪਾਂ ਅੱਜ ਇੱਥੇ ਜਿਹੜੇ ਨਹੀਂ ਹੋਇਆ, ਪਰ ਤੁਹਾਨੂੰ ਹੁਕਮ ਗਾਥਾ ਇਹੋ ਜਿਹੀ ਹੈ ਜਿਹੜੀ ਦੇਸ਼ ਵਿੱਚ ਕਿਸੇ ਵੀ ਦਰਿਆ ਨਾਲ ਜੁੜੀ ਇਹ ਕਹਾਣੀ ਨਹੀਂ ਮੇਲ ਖਾਂਦੀ। ਇਸ ਕਰਕੇ ਅੱਜ ਆਪਾਂ ਪ੍ਰੋਟੈਸਟ ਲੌਂਚ ਕਰਨਾ ਹੈ। ਪਰ ਦਿੱਲੀ ਵਾਲੇ ਮੁੱਦੇ ਨੇ ਜਿਹੜੇ ਪੰਜਾਬ ਦੇ ਹਿੱਤਾਂ ਦੇ ਉਲਟ। ਸਾਡੀ ਪੋਲੀਟੀਕਲ ਲੀਡਰਸ਼ਿਪ ਚਾਹੇ ਕਿਸੇ ਪਾਰਟੀ 'ਚ ਬੈਠੀ ਹੋਵੇ, ਬੇੜਾ ਐਡਾ ਗਰਕ ਹੋ ਗਿਆ। ਉਦੋਂ ਦਾ ਛਿਆਹਠ ਦਾ ਪੰਜ ਪੰਜ ਹਜ਼ਾਰ ਕਰੋੜ ਅੱਜ ਦੇ ਪੰਜ ਲੱਖ ਕਰੋੜ ਵਰਗਾ ਹੈ। ਉਹਨਾਂ ਨੇ ਅੱਜ ਤੱਕ ਜਗ੍ਹਾ ਨਹੀਂ ਲੱਭੀ, ਪਰ ਦਿੱਲੀ ਵਾਲਿਆਂ ਨੇ ਸਾਡੀ ਰਾਜਧਾਨੀ ਦੇ ਕਿਸੇ ਨੇ ਉੱਠਣਾ ਨਹੀਂ। ਅੱਜ ਤੁਹਾਡਾ ਟੈਸਟ ਇਹੀ ਹੈ ਵੀ ਤੁਸੀਂ ਇੱਥੇ ਰੋਸ ਇੰਨਾ ਜ਼ਬਰਦਸਤ ਰੋਸ ਪ੍ਰਗਟ ਕਰਦੇ ਹੋ ਅੱਜ।
ਪੰਜਾਬ ਸਰਕਾਰ ਮੁਰਦਾਬਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਬਹੁਤ ਬਹੁਤ ਧੰਨਵਾਦ।
ਕੱਲ ਮੁੱਖ ਮੰਤਰੀ ਇੱਥੇ ਪੁੱਜੇ ਸੀ ਤੇ ਮੁੱਖ ਮੰਤਰੀ ਵੱਲੋਂ ਸਿੱਧੇ ਤੌਰ ਤੇ ਜਿਹੜਾ ਕਿਸਾਨ ਜਥੇਬੰਦੀਆਂ ਦੇ ਉੱਪਰ ਸਵਾਲ ਚੁੱਕਿਆ ਗਿਆ ਕਿ ਕਿਸਾਨ ਜਥੇਬੰਦੀਆਂ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਚੁੱਪ ਨੇ, ਕੋਈ ਬਿਆਨ ਜਿਹੜਾ ਉਹਨਾਂ ਦਾ ਨਹੀਂ ਆ ਰਿਹਾ।
ਅਸਲ ਵਿੱਚ ਇੱਥੇ ਤਾਂ ਮੁੱਖ ਮੰਤਰੀ ਕੋਈ ਹੈ ਹੀ ਨਹੀਂ। ਕਿਉਂ ਮੁੱਖ ਮੰਤਰੀ ਕਹਿੰਦੇ ਹੋ? ਮੁੱਖ ਮੰਤਰੀ ਦੇ ਅਹੁਦੇ ਨੂੰ ਲਾਜ ਲੱਗੀ ਹੋਈ ਹੈ। ਸ਼ਰਮ ਆਉਂਦੀ ਹੈ ਜਦੋਂ ਮੁੱਖ ਮੰਤਰੀ ਦੀਆਂ ਅਸੀਂ ਗੱਲਾਂ ਸੁਣਦੇ ਹਾਂ। ਇਹੀ ਕਿਸਾਨ ਜਥੇਬੰਦੀਆਂ, ਮੈਨੂੰ ਲੱਗਦਾ ਉਹਨੂੰ ਇਹਨਾਂ ਤੋਂ ਡਰ ਲੱਗਦਾ ਹੈ। ਉਹ ਕਹਿੰਦਾ, ਮੈਂ ਕਦੇ ਕਹਿੰਦਾ ਮੈਂ ਧਰਨੇ ਨਹੀਂ ਦੇਣ ਦੇਣੇ। ਅਸੀਂ ਪਿਛਲੇ ਦੋ ਸਾਲ ਤੋਂ ਪਾਣੀਆਂ ਦੇ ਮਸਲੇ ਤੇ ਨੋਟਿਸ ਦੇ ਰਹੇ ਹਾਂ ਸਰਕਾਰ ਨੂੰ ਬਈ ਪੰਜਾਬ 'ਚ ਪਾਣੀ ਦੀ ਸਥਿਤੀ ਬਹੁਤ ਗੰਭੀਰ ਹੁੰਦੀ ਜਾ ਰਹੀ ਹੈ। ਅਸੀਂ ਸੈਕੰਡ ਐਕਵਾਫਾਇਰ ਹੈ ਜਿਹੜਾ, ਉਹਦੇ ਵਿੱਚੋਂ ਅਸੀਂ ਪਾਣੀ ਇਸ ਵੇਲੇ ਕੱਢ ਰਹੇ ਹਾਂ, ਤੀਜੇ ਤੇ ਜਾਣ ਵਾਲੇ ਹਾਂ। ਦੂਜੇ ਐਕਵਾਫਾਇਰ ਦਾ ਪਾਣੀ ਪਾਰਲੀਮੈਂਟ 'ਚ ਰਿਪੋਰਟ ਪੇਸ਼ ਚੁੱਕੀ ਹੋ ਚੁੱਕੀ, ਡਿਸਟ੍ਰਿਕਟ ਵਾਈਜ਼ ਕਿਸੇ 'ਚ ਘੱਟ, ਕਿਸੇ 'ਚ ਵੱਧ, ਟੋਟਲ ਪੰਜਾਬ ਦਾ ਪਾਣੀ ਕੈਂਸਰਸ ਹੋ ਗਿਆ। ਜਿਹੜਾ ਥਰਡ ਐਕਵਾਫਾਇਰ ਹੈ, ਉਹਦੇ 'ਚ ਬਹੁਤ ਸਾਰੇ ਜਿਹੜੇ ਨੇ ਲੈਡ ਹੈ, ਆਰਸੈਨਿਕਸ ਨੇ, ਜਿਹੜੇ ਬਹੁਤ ਜ਼ਹਿਰੀਲੇ ਤੱਤ ਨੇ। ਔਰ ਰਿਪੋਰਟ ਇਹ ਹੈ ਵੀ ਜਦੋਂ ਤੀਸਰੇ ਐਕਵਾਫਾਇਰ ਤੇ ਜਾਵਾਂਗੇ, ਨਾ ਉਹ ਪਾਣੀ ਪੀਣ ਦੇ ਲਾਇਕ ਹੈ, ਨਾ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਤਾਂ ਸਾਡੇ ਕੋਲ ਫਿਰ ਕੀ ਚਾਰਾ ਰਹਿ ਗਿਆ? ਪੰਜਾਬ ਜਿਹਦਾ ਨਾਂ ਹੈ ਪੰਜਾਂ ਪਾਣੀਆਂ ਦੇ ਉੱਤੇ ਪਿਆ, ਪੰਜਾਬ ਨੂੰ ਕੁਦਰਤ ਨੇ ਦਰਿਆਵਾਂ ਦਾ ਪਾਣੀ ਔਰ ਉਪਜਾਊ ਧਰਤੀ ਬਖਸ਼ੀ ਹੈ। ਅਨਫੋਰਚੂਨੇਟ ਪਹਿਲੂ ਇਹ ਹੈ ਵੀ ਸਾਨੂੰ ਹਮੇਸ਼ਾ ਕਮਜ਼ੋਰ ਲੀਡਰਸ਼ਿਪ ਮਿਲੀ, ਜਿਨ੍ਹਾਂ ਨੇ ਆਪਣੀ ਕੁਰਸੀ ਵਾਸਤੇ ਕਿਸੇ ਨਾ ਕਿਸੇ ਤਰੀਕੇ ਨਾਲ ਕੇਂਦਰ ਅੱਗੇ ਗੋਡੇ ਟੇਕੇ ਔਰ ਸਾਡਾ ਪਾਣੀ ਸਾਰਾ ਨਾਨ ਰਾਈਪੇਰੀਅਨ ਸਟੇਟਸ ਨੂੰ ਦੇ ਦਿੱਤਾ। ਮੈਂ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਇੱਕ ਚਿੱਠੀ ਲਿਖ ਕੇ ਕਿਹਾ ਸੀ, ਮੈਨੂੰ ਕੋਈ ਇੱਕ ਕੇਸ ਕੋਟ ਕਰ ਦਿਓ, ਤੁਸੀਂ ਕਿਸੇ ਨਾਨ ਰਾਈਪੇਰੀਅਨ ਸਟੇਟ ਨੂੰ ਰਾਈਪੇਰੀਅਨ ਸਟੇਟ ਤੋਂ ਖੋਹ ਕੇ ਪਾਣੀ ਮੁਫਤ ਵਿੱਚ ਦਿੱਤਾ ਹੋਵੇ। ਇਹ ਸਿਰਫ ਤੇ ਸਿਰਫ ਪੰਜਾਬ ਦਾ ਕੇਸ ਹੈ। ਔਰ ਸਾਡਾ ਸੰਵਿਧਾਨ ਦੇ ਅਨੁਸਾਰ ਪਾਣੀ, ਉਹਦੀਆਂ ਝੀਲਾਂ, ਉਹਦੇ ਡੈਮ, ਉਹਦੀ ਜਨਰੇਸ਼ਨ, ਇਹ ਸਟੇਟ ਸਬਜੈਕਟ ਹੈ, ਇਹ ਸਟੇਟਾਂ ਦਾ ਅਧਿਕਾਰ ਹੈ। ਸਾਡੇ ਕੋਲ ਸਾਡੇ ਜਦੋਂ ਅਸੀਂ ਪਾਕਿਸਤਾਨ ਬਣਨ ਤੋਂ ਬਾਅਦ ਜਦੋਂ ਪਾਣੀ ਵੰਡਿਆ ਗਿਆ, ਉਦੋਂ ਵੀ ਪੰਜਾਬ ਨਾਲ ਧੱਕਾ ਕੀਤਾ ਗਿਆ। ਚਲੋ, ਜਦੋਂ ਰੀਆਰਗੇਨਾਈਜੇਸ਼ਨ ਐਕਟ ਬਣਿਆ, ਉਦੋਂ ਫਿਰ ਅਕਾਲੀਆਂ ਨੇ ਬਹੁਤ ਵੱਡੀ ਗਲਤੀ ਕੀਤੀ, ਧਾਰਾ ਅਠੱਤਰ, ਉਨਾਸੀ, ਅੱਸੀ ਮੰਨ ਕੇ ਰੀਆਰਗੇਨਾਈਜੇਸ਼ਨ ਐਕਟ ਵਿੱਚੋਂ ਉਦੋਂ ਹੀ ਉਹ ਕਢਾ ਦੇਣੀ ਚਾਹੀਦੀ ਸੀ, ਜਿਹਦੇ ਨਾਲ ਉਹਨਾਂ ਨੇ ਅਧਿਕਾਰ ਦਖਲ ਦੇਣ ਵਾਸਤੇ ਆਪਣੇ ਕੋਲ ਲੈ ਲਏ। ਤੇ ਅੱਜ ਸਥਿਤੀ ਇਹ ਹੈ ਵੀ ਜਦੋਂ ਸਾਡੇ ਕੋਲ ਪਾਣੀ ਮੁੱਕਣ ਜਾ ਰਿਹਾ ਹੈ ਤਾਂ B B M B ਕੇਂਦਰ ਦਾ ਹੱਥ ਟੋਕਾ ਬਣ ਕੇ ਉਹ ਪਾਣੀ ਧੱਕੇ ਨਾਲ ਜਿਹੜਾ ਆਪਣੇ ਉਹਨਾਂ ਦੇ ਹਿੱਸੇ ਦਾ ਬਣਦਾ ਵੀ ਨਹੀਂ, ਉਹ ਉਹਨਾਂ ਨੂੰ ਦੇ ਰਹੀ ਹੈ। ਔਰ ਇੱਕ ਉਹ ਤੋਂ ਬਾਅਦ ਜਿਹੜੀ ਇੱਥੇ ਆਉਣ ਦਾ ਅਚਾਨਕ ਫੈਸਲਾ ਕੀਤਾ, ਉਹ ਇਸ ਕਰਕੇ ਕੀਤਾ ਵੀ ਸਾਡਾ ਚੀਫ ਜਸਟਿਸ, ਜਿਨ੍ਹਾਂ ਤੋਂ ਕਾਨੂੰਨ ਦੀ ਵਿਆਖਿਆ ਦੀ ਆਸ ਹੁੰਦੀ ਹੈ, ਜਿਨ੍ਹਾਂ ਨੇ ਕਾਨੂੰਨ ਦੇ ਮੁਤਾਬਕ ਕੰਮ ਕਰਨਾ ਹੁੰਦਾ, ਸੰਵਿਧਾਨ ਦੇ ਅੰਦਰ ਰਹਿ ਕੇ ਕੰਮ ਕਰਨਾ ਹੁੰਦਾ, ਚੀਫ ਜਸਟਿਸ ਇਹ ਕਹੇ ਭਰੀ ਸਭਾ 'ਚ, ਕੋਰਟ 'ਚ ਵੀ ਮੈਨੂੰ ਨਹੀਂ ਪਤਾ, ਆਰਡਰ ਤਾਂ ਹੈਗਾ ਨਾ ਤੁਹਾਨੂੰ ਪਾਣੀ ਦੇਣ ਦਾ, ਮੈਨੂੰ ਨਹੀਂ ਪਤਾ ਵੀ ਜਿਹੜੀ ਮੀਟਿੰਗ ਹੋਈ ਉਹ ਕਾਨੂੰਨੀ ਤੌਰ ਤੇ ਠੀਕ ਸੀ ਜਾਂ ਗਲਤ ਸੀ, ਮੈਨੂੰ ਨਹੀਂ ਪਤਾ ਕਾਨੂੰਨੀ ਤੌਰ ਤੇ ਪਾਣੀ ਠੀਕ ਦੇਣਾ ਜਾਂ ਗਲਤ ਹੈ, ਆਰਡਰ is order, ਪਹਿਲਾਂ ਇਹਨੂੰ ਓਬੇ ਕਰੋ, ਨਹੀਂ ਅਸੀਂ ਤੁਹਾਡੇ ਖਿਲਾਫ ਕਾਰਵਾਈ ਕਰਾਂਗੇ।
ਨਹੀਂ, ਇਹੀ ਇਹੀ ਤਾਂ ਰਾਜੇਵਾਲ ਸਾਹਿਬ ਮੁੱਖ ਮੰਤਰੀ ਕਹਿੰਦੇ ਤੁਸੀਂ ਕਰ ਰਹੇ ਹੋ, ਉਹੀ ਕਹਿੰਦੇ ਵੀ ਆਰਡਰ ਦੋ ਤਰੀਕ ਦਾ ਕੋਈ ਹੋਇਆ ਨਹੀਂ ਤੇ ਸਾਨੂੰ ਜਿਹੜਾ ਕਿਹਾ ਜਾ ਰਿਹਾ ਪਾਣੀ ਦੇਣ ਲਈ।
ਮੁੱਖ ਮੰਤਰੀ ਤੇ ਵਿਸ਼ਵਾਸ ਨਹੀਂ ਰਿਹਾ, ਮੁੱਖ ਮੰਤਰੀ ਲੜੇਗਾ। ਤੁਸੀਂ ਮੈਨੂੰ ਦੱਸਿਓ, ਪਿਛਲੇ ਸਾਲ ਸਾਡੇ ਫਾਜ਼ਿਲਕਾ ਜ਼ਿਲ੍ਹੇ 'ਚ ਇਹਨਾਂ ਨੇ ਬੰਦੀ ਲਾਤੀ ਤੇ ਉੱਥੇ ਲੋਕਾਂ ਦੇ ਬਾਗ ਸੁੱਕ ਗਏ, ਅਸੀਂ ਧਰਨਾ ਦਿੱਤਾ। ਮੁੱਖ ਮੰਤਰੀ ਸਾਡਾ ਉਧਰ ਰਾਜਸਥਾਨ 'ਚ ਰੌਲਾ ਪੈ ਗਿਆ ਵੀ ਸਾਨੂੰ ਪਾਣੀ ਦਿਓ। ਰਾਜਸਥਾਨ ਦਾ ਇੱਕ ਐਮਪੀ ਨੂੰ ਸੱਦ ਕੇ ਬਠਿੰਡੇ ਦੇ ਵਿੱਚ, ਨਾਲ ਉੱਥੇ ਦੀਆਂ ਕਿਸਾਨ ਜਥੇਬੰਦੀਆਂ ਨੂੰ ਸੱਦ ਕੇ, ਮਹਾਵੀਰ ਸਿੰਘ ਐਮਪੀ ਸੀ, ਉਹਨਾਂ ਨੂੰ ਸੱਦ ਕੇ ਮੀਟਿੰਗ ਕਰਕੇ ਸਾਰਾ ਅਮਲਾ ਫੈਲਾ ਜਾ ਕੇ ਕਹਿੰਦਾ, ਯਾਰ ਚੁੱਪ ਕਰਕੇ ਚਲੇ ਜਾਓ, ਪਾਣੀ ਤੁਹਾਨੂੰ ਮੈਂ ਦਊਂਗਾ, ਰੌਲਾ ਨਾ ਪਾਇਓ। ਉਹਨਾਂ ਨੇ ਜਾ ਕੇ ਹਨੂਮਾਨਗੜ੍ਹ 'ਚ ਦੀਵਾਲੀ ਮਨਾ ਲਈ। ਅਗਲੇ ਦਿਨ ਮੀਡੀਆ 'ਚ ਆ ਗਿਆ। ਕਿੱਦਾਂ ਦਾ ਮੁੱਖ ਮੰਤਰੀ ਹੈ ਜੀ? ਇਹਨੂੰ ਮੁੱਖ ਮੰਤਰੀ ਕਹੋਗੇ ਜਿਹੜਾ ਪੰਜਾਬ ਦੇ ਹਿੱਤਾਂ ਨੂੰ ਅੱਜ ਵੀ? ਇਹ ਤਾਂ ਹੁਣ ਉਹਨੇ ਐਡਮਿਟ ਕਰ ਲਿਆ ਨਾ ਵੀ ਪਿਛਲੇ ਸਮੇਂ ਵਿੱਚ ਅਸੀਂ ਪਿਛਲੇ ਦੋ ਸਾਲਾਂ 'ਚ ਵੀ ਅਸੀਂ ਦਿੰਦੇ ਰਹੇ ਹਾਂ ਫਾਲਤੂ ਪਾਣੀ। ਆ ਹੁਣ ਅੱਜ ਬਾਵੇਲਾ ਕਿਉਂ ਬਣਾਇਆ? ਉਹ ਆਪਣੇ ਆਪ ਨੂੰ ਹੀਰੋ ਬਣਨ ਵਾਸਤੇ। ਮੈਂ ਸਮਝਦਾ ਜਦੋਂ ਅਸੀਂ ਇਹ ਤੋਂ ਬਾਅਦ ਝੋਨਾ ਲਾ ਕੇ ਵਿਹਲੇ ਹੋਏ, ਅੱਜ ਤਾਂ ਅਸੀਂ ਵਾਰਨਿੰਗ ਦੇਣ ਆਏ ਹਾਂ, ਝੋਨਾ ਲਾਉਣ ਤੋਂ ਬਾਅਦ ਵਿਹਲੇ ਹੋਏ, ਹਾਲੇ ਤਾਂ ਅੱਜ ਮੇਰੀ ਜਥੇਬੰਦੀ ਨੇ ਜਾਂ ਇੱਕ ਦੋ ਜਥੇਬੰਦੀ ਨੇ ਜਿਹੜਾ ਮੈਂ ਇਮੀਡੀਏਟਲੀ ਕੰਟੈਕਟ ਕਰ ਸਕਿਆ, ਉਹ ਇੱਥੇ ਆਏ ਨੇ ਐਸਕੇਐਮ 'ਚ, ਹਾਲੇ ਇਹਨੂੰ ਡਿਸਕਸ ਕਰਨ ਵਾਲੇ ਹਾਂ। ਔਰ ਅਸੀਂ ਝੋਨਾ ਲਾਉਣ ਤੋਂ ਬਾਅਦ ਮੋਰਚਾ ਲਾਵਾਂਗੇ। ਸਾਡੀ ਡਿਮਾਂਡ ਇਹ ਹੋਏਗੀ ਸਾਡੀ ਡਿਮਾਂਡ ਇਹ ਹੋਏਗੀ ਵੀ ਹਰ ਖੇਤ ਨੂੰ, ਹਰ ਘਰ ਨੂੰ ਪੀਣ ਵਾਲਾ ਪਾਣੀ, ਹਰ ਖੇਤ ਨੂੰ ਪਾਣੀ, ਨਹਿਰੀ ਪਾਣੀ ਮਿਲਣਾ ਚਾਹੀਦਾ।
ਮੁੱਖ ਮੰਤਰੀ ਦੇ ਬਿਆਨ ਤੋਂ ਬਾਅਦ ਹੀ ਤੁਸੀਂ ਵੀ ਜਾਗੇ ਹੋ ਨਾ ਇਸ ਮੁੱਦੇ ਨੂੰ ਲੈ ਕੇ।
ਨਹੀਂ ਵੀ ਫਿਰ ਫਿਰ ਤੁਸੀਂ ਮੈਨੂੰ ਲੱਗਦਾ ਮੀਡੀਆ ਵਾਲਿਆਂ ਨੂੰ ਆਪਣੇ ਆਪ ਆਪਣੇ ਆਪ ਨੂੰ ਆਪ ਆਪਣੇ
ਨਹੀਂ ਨਹੀਂ, ਬੀਬੀਐਮਬੀ ਦਾ ਬੀਬੀਐਮਬੀ ਦਾ ਜਿਹੜਾ ਪਾਣੀ, ਸੁਣੋ ਸੁਣੋ, ਇੱਕ ਇੱਕ ਮਿੰਟ,
ਅਸੀਂ ਮੈਂ ਮੈਂ ਕਹਿੰਦਾ ਜੀ, ਮੈਂ ਇਹਦਾ ਇਹਦਾ ਜਵਾਬ।
ਅਪਡੇਟ ਅਪਡੇਟ ਕਰੋ ਸਾਰ ਸਾਰ ਆਪਣੇ ਆਪ ਨੂੰ।
ਜਿਹੜਾ ਜਿਹੜਾ ਹਾਈ ਜਿਹੜਾ ਹਾਈ ਕੋਰਟ ਦੇ ਵਿੱਚ
You are mistaken gentleman, ਆਪਣੇ ਆਪ ਨੂੰ ਅਪਡੇਟ ਕਰੋ ਤੁਸੀਂ ਮੀਡੀਆ 'ਚ।
ਜਿਹੜਾ ਹਾਈ ਕੋਰਟ ਦੇ ਵਿੱਚ ਪਚਾਸੀ, ਸੁਣੋ ਗੱਲ ਪੂਰੀ ਸੁਣ ਲਓ ਪਹਿਲਾਂ ਸਰ, ਪਚਾਸੀ ਸੌ ਕਿਊਸਿਕ ਪਾਣੀ ਛੱਡਣ ਦੀ ਜਿਹੜੀ ਗੱਲ ਹੋਈ, ਉਸ ਤੋਂ ਬਾਅਦ ਇਹ ਮੁੱਦਾ ਜਿਹੜਾ ਬੜਾ ਪ੍ਰੋਮੀਨੈਂਸ ਦੇ ਨਾਲ ਚੱਕਿਆ ਗਿਆ। ਉਸ ਤੋਂ ਪਹਿਲਾਂ ਠੀਕ ਹੈ ਤੁਹਾਡੀ ਫਾਈਟ ਕਿਸਾਨ, ਉਸ ਤੋਂ ਪਹਿਲਾਂ
ਫਿਰ ਫਿਰ ਤੁਹਾਨੂੰ ਤੁਹਾਨੂੰ ਪਹਿਲਾਂ ਨਹੀਂ ਪਤਾ ਦੋ ਸਾਲ
ਨਹੀਂ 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 ਨਹੀਂ, ਇਹ
ਕਿਸਾਨ ਜਥੇਬੰਦੀਆਂ ਕਰਦੀਆਂ ਹੈ।
ਤੁਸੀਂ
ਫੈਕਟ ਨਹੀਂ ਹੈ, ਇਹ ਫੈਕਟ ਨਹੀਂ ਹੈ।
ਜੀ ਜੀ
ਵਿਧਾਨ ਸਭਾ ਦੇ ਸੈਸ਼ਨ ਪੰਜ ਤਰੀਕ ਨੂੰ ਜਿਹੜਾ ਸੈਸ਼ਨ ਸੀ, ਚਾਰ ਤਰੀਕ ਨੂੰ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਪੰਜਾਬ ਦੇ ਕੈਬਨਿਟ ਮਿਨਿਸਟਰ, ਆਪ ਦੇ ਵਿਧਾਇਕ ਤੇ ਸਾਰੀਆਂ ਪਾਰਟੀਆਂ ਦੇ ਵਿਧਾਇਕਾਂ ਨੂੰ, ਪੰਜਾਹ ਤੋਂ ਉੱਪਰ ਵਿਧਾਇਕ ਨੇ ਜਿਨ੍ਹਾਂ ਨੂੰ ਇਹ ਮੰਗ ਪੱਤਰ ਦਿੱਤਾ ਇਹਨਾਂ ਮੰਗਾਂ ਦੇ ਉੱਪਰ ਕਿ ਇਹ ਜਿਹੜਾ ਪਾਣੀ ਤੇ ਹੁਣ ਡਾਕਾ ਵੱਜ ਰਿਹਾ, ਉਹਦੇ 'ਚ ਡੈਮ ਸੇਫਟੀ ਐਕਟ ਦੀ ਕੀ ਭੂਮਿਕਾ, ਉਹਨੂੰ ਵਿਧਾਨ ਸਭਾ 'ਚ ਰੱਦ ਕਰਨ ਲਈ ਰੈਜ਼ੋਲੂਸ਼ਨ ਲਿਆਓ। ਮੁੱਖ ਮੰਤਰੀ ਨੇ ਕੀਤਾ? ਸਿਰਫ ਕ੍ਰਿਟੀਸਾਈਜ਼ ਕਰਤਾ, ਨਹੀਂ ਕੀਤਾ। ਤੋ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲਾਂ ਰਾਜੇਵਾਲ ਸਾਹਿਬ ਨੇ ਚਿੱਠੀ ਲਿਖ ਕੇ ਮੁੱਖ ਮੰਤਰੀ ਨੂੰ ਕਿਹਾ ਕਿ ਡੈਮ ਸੇਫਟੀ ਐਕਟ ਰੱਦ ਕਰੋ। ਅਸੀਂ ਤੀਹ ਜੂਨ ਦੋ ਹਜ਼ਾਰ ਬਾਈ ਨੂੰ ਇਸ ਗੱਲ ਤੇ ਪ੍ਰੋਟੈਸਟ ਕੀਤਾ। ਸੰਯੁਕਤ ਕਿਸਾਨ ਮੋਰਚੇ ਦੇ ਨਾਲ ਮੀਟਿੰਗ ਚੋਂ, ਜਿਸ ਮੀਟਿੰਗ ਚੋਂ ਮੁੱਖ ਮੰਤਰੀ ਵਾਕਆਊਟ ਕਰਕੇ ਗਏ ਨੇ, ਉਸ ਮੀਟਿੰਗ ਦੇ ਵਿੱਚ ਮੈਮੋਰੈਂਡਮ 'ਚ ਪੂਰੇ ਦਾ ਪੂਰਾ ਪਾਣੀ ਦੇ ਸੰਕਟ ਦੇ ਉੱਪਰ ਪੂਰੀ ਡਿਸਕਸ਼ਨ ਸੀਗੀ, ਜਿਹਦੇ 'ਚ ਡੈਮ ਸੇਫਟੀ ਐਕਟ ਨੂੰ ਰੱਦ ਕਰਨ ਦੀ ਗੱਲ ਸੀ। ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਉਹ ਤਾਂ ਕੀਤਾ ਨਹੀਂ। ਹੁਣ ਸਾਨੂੰ ਭੰਡਣ ਤੁਰ ਪਏ। ਝੂਠ ਦੀ ਪੰਡ ਦਾ ਕੋਈ ਇਲਾਜ ਨਹੀਂ। ਸ਼ਰਮਨਾਕ ਬਿਆਨ ਹੈ, ਅਪਮਾਨਜਨਕ ਬਿਆਨ ਹੈ ਉਹਨਾਂ ਦਾ।
ਕੀ ਤਰੀਕ ਨੂੰ ਜਿਹੜਾ-
ਅਸੀਂ ਅਸੀਂ ਸਮਝਦੇ ਹਾਂ ਕਿ ਇਸ ਸਾਰੇ ਮਾਮਲੇ 'ਚ ਸਾਡੀ ਵੀ ਆਵਾਜ਼ ਬਕਾਇਦਾ ਰੂਪ 'ਚ ਉੱਠਦੀ ਰਹੀ ਹੈ। ਸਿਰਫ ਆਪਣੇ ਆਪ ਨੂੰ ਚਮਕਾਉਣ ਦੀ ਕੋਸ਼ਿਸ਼ ਮੁੱਖ ਮੰਤਰੀ ਸਾਹਿਬ ਨਾ ਕਰਨ, ਡੈਮ ਸੇਫਟੀ ਐਕਟ ਨੂੰ ਰੱਦ ਕਰਨ ਲਈ ਖੜਨ ਔਰ ਕੇਂਦਰ ਦੇ ਖਿਲਾਫ ਧੱਕੇ ਦੇ ਮੈਦਾਨ 'ਚ ਆਉਣ। ਅਸੀਂ ਉਹਨਾਂ ਨੂੰ ਸੁਝਾਅ ਦੇਣਾ ਚਾਹੁੰਦੇ ਹਾਂ, ਲੜਾਈ ਇੱਥੋਂ ਸ਼ਿਫਟ ਕਰਕੇ ਦਿੱਲੀ ਲੈ ਕੇ ਜਾਓ, ਘੇਰੋ ਜਿਹੜਾ ਖੱਟੜ ਦਾ ਦਫ਼ਤਰ ਹੈ ਜਿੱਥੇ ਕੇਂਦਰ ਨੇ ਧੱਕੇ ਨਾਲ ਫੈਸਲਾ ਕਰਾਇਆ ਹੈਗਾ ਆ। ਡੈਮ ਸੇਫਟੀ ਐਕਟ ਕਰਕੇ ਕੇਂਦਰ ਦਾ ਬੀਬੀਐਮਬੀ ਚ ਕੰਟਰੋਲ ਹੋਰ ਵੱਧ ਗਿਆ ਨਾ, ਮੁੱਖ ਮੰਤਰੀ ਉੱਥੇ ਨੂੰ ਚੱਲੇ, ਮੁੱਖ ਮੰਤਰੀ ਡੇਅਰ ਕਰੇ ਉੱਥੇ ਜਾਣ ਨੂੰ, ਅਸੀਂ ਬਿਲਕੁਲ ਨਾਲ ਚੱਲਾਂਗੇ।
ਉਹ ਤਾਂ ਇੱਕ
ਸਿਰਫ ਤੇ ਸਿਰਫ ਪੋਲਿਟਿਕਸ ਕੀਤੀ ਜਾ ਰਹੀ ਮੁੱਖ ਮੰਤਰੀ ਦੇ
ਨਹੀਂ, ਮੁੱਖ ਮੰਤਰੀ ਪੋਲਿਟਿਕਸ ਕਰ ਰਿਹਾ ਬਿਲਕੁਲ। ਮੈਂ ਤਾਂ ਪਹਿਲਾਂ ਕਹਿ ਚੁੱਕਾ ਹਾਂ, ਜਦੋਂ ਇਹ ਪਿਛਲੇ ਸਾਲਾਂ ਵਿੱਚ ਦਿੰਦਾ ਰਿਹਾ, ਹੁਣ ਇਹ ਇਸ਼ੂ ਇਸ ਕਰਕੇ ਰੇਜ਼ ਕੀਤਾ ਹੈ ਕਿ ਉਹਦੇ ਕੋਲ ਕੋਈ ਇਸ਼ੂ ਨਹੀਂ ਸੀ ਰਹਿ ਗਿਆ। ਕਿਸਾਨ ਜਥੇਬੰਦੀਆਂ ਨੂੰ ਗਾਲਾਂ ਕੱਢ ਕੇ ਉਹ ਹੀਰੋ ਬਣਨਾ ਚਾਹੁੰਦਾ, ਇਦੋਂ ਵੱਧ ਕੁਝ ਨਹੀਂ। ਔਰ ਉਹ ਉਹ ਉਸ ਦਿਨ ਮੁੱਖ ਮੰਤਰੀ ਕਿੱਥੇ ਗਿਆ ਸੀ ਜਦੋਂ ਡੈਮ ਸੇਫਟੀ ਐਕਟ ਦਾ ਖਰੜਾ ਆਇਆ? ਮੈਂ ਇਹਨੂੰ ਚਿੱਠੀ ਲਿਖੀ ਵੀ ਇਹਨੂੰ ਨਾ ਮੰਨਿਓ, ਇਹ ਬੜਾ ਘਾਤਕ ਹੈ, ਤੁਹਾਡੇ ਹੱਥ 'ਚੋਂ ਸਭ ਕੁਝ ਚਲਾ ਜਾਏਗਾ, ਔਰ ਅੱਜ ਚਲਾ ਗਿਆ। ਮੈਂ ਜਦੋਂ ਇਹ ਤੇ ਇਹੀ ਨਹੀਂ, ਜਿੱਦਣ ਇਹਨੇ ਚਿੱਠੀ ਲਿਖੀ ਵੀ ਸਾਡਾ ਬੀਬੀਐਮਬੀ ਚ ਸਾਡਾ ਮੈਂਬਰ ਲਾਓ, ਮੈਂ ਇਹਨੂੰ ਫੇਰ ਚਿੱਠੀ ਲਿਖੀ ਵੀ ਹੁਣ ਕਿਉਂ ਚੀਕਾਂ ਮਾਰਦਾ? ਜਦੋਂ ਤੈਨੂੰ ਕਿਹਾ ਸੀ ਇਹਨੂੰ ਨਾ ਮੰਨੀ, ਉਦੋਂ ਤਾਂ ਤੂੰ ਚੁੱਪ ਕਰਕੇ ਮੰਨ ਲਿਆ, ਹੁਣ ਤਾਂ ਤੇਰਾ ਸਾਰਾ ਕੁਝ ਖੋਹ ਕੇ ਲੈ ਜਾਣਾ ਉਹਨਾਂ ਨੇ, ਔਰ ਲੈ ਗਏ ਉਹ। ਅੱਜ ਹੁਣ ਸਾਰੇ ਸਟੇਟ ਵਾਸਤੇ ਮੁਸ਼ਕਲ ਖੜੀ ਕਰਤੀ। ਉਹ ਇਦਾਂ ਦੇ ਡਰਾਮੇ ਕਰਕੇ ਬਰੀ ਹੋਣਾ ਚਾਹੁੰਦਾ ਹੈ, ਜਿਹੜੀਆਂ ਉਹਨੇ ਗਲਤੀਆਂ ਕੀਤੀਆਂ ਉਹਦੇ ਤੋਂ।
ਬੀਬੀਐਮਬੀ ਦੇ ਖਾਤਮੇ ਦੀ ਗੱਲ ਵੀ ਉਹਨਾਂ ਨੇ ਕੀਤੀ ਹੈ ਕਿ ਬੀਬੀਐਮਬੀ ਨੂੰ ਜਿਹੜਾ ਭੰਗ
ਦੇਖੋ ਜੀ, ਅਲਟੀਮੇਟਲੀ ਸਾਡਾ ਸਾਡੀ ਡਿਮਾਂਡ ਤਾਂ ਇਹ ਹੋਏਗੀ ਵੀ ਕਨਸਟੀਟਿਊਸ਼ਨ ਕਹਿੰਦਾ ਸੀ, ਕਨਸਟੀਟਿਊਸ਼ਨਲ ਡਿਮਾਂਡ ਕਰਾਂਗੇ, ਐਵੇਂ ਜਿਹੜੀ ਇਰਰੈਲੇਵੈਂਟ ਗੱਲ ਅਸੀਂ ਨਹੀਂ ਕਰਾਂਗੇ। ਕਨਸਟੀਟਿਊਸ਼ਨ ਦੇ ਮੁਤਾਬਕ ਇਹ ਹੈ ਵੀ ਕੋਈ ਵੀ ਸਮਝੌਤੇ ਨੂੰ ਪੱਚੀ ਸਾਲ ਤੋਂ ਵੱਧ ਹੋ ਜਾਣ, ਉਹਨੂੰ ਰਿਵਿਊ ਕਰਨਾ ਚਾਹੀਦਾ ਹੈ। ਦਿੱਲੀ ਸਰਕਾਰ ਨੇ ਪਿਛਲੇ ਸਾਲ ਹਿਮਾਚਲ ਤੋਂ ਪਾਣੀ ਲਿਆ ਮੁੱਲ, ਔਰ ਉਹ ਸਮਝੌਤਾ ਹੀ ਪੱਚੀ ਸਾਲ ਵਾਸਤੇ ਹੈ, ਔਰ ਉਹਦੇ ਵਿੱਚ ਇਹ ਲਿਖਿਆ ਵੀ ਆਹ ਰੇਟ ਤੈਅ ਹੋ ਗਿਆ ਔਰ ਇਹ ਜਿੰਨਾ ਪ੍ਰਾਈਸ ਇੰਡੈਕਸ ਵਧੀ ਜਾਊ, ਉਹਦੇ ਮੁਤਾਬਕ ਹਰ ਸਾਲ ਜਿਹੜਾ ਉਹ ਉਹਦਾ ਰੇਟ ਵਧੀ ਜਾਊ, ਉਹ ਪੈਸੇ ਦਿਆ ਕਰੂਗਾ। ਤੇ ਸਾਡੇ ਵਾਸਤੇ ਕੁਝ ਕਾਨੂੰਨ ਅਲੱਗ ਨੇ। ਪੰਜਾਬ ਦੇ ਪਾਣੀ ਤੁਸੀਂ ਕੋਈ ਇੱਕ ਸਾਰੇ ਹਿੰਦੁਸਤਾਨ ਚ ਕਾਵੇਰੀ ਦਾ ਹੈ, ਨਰਮਦਾ ਦਾ, ਨਰਮਦਾ ਦਾ ਪ੍ਰਧਾਨ ਮੰਤਰੀ ਕਹਿੰਦਾ ਮੈਂ ਪੰਜ ਮਿੰਟ 'ਚ ਫੈਸਲਾ ਕਰਤਾ। ਕਿਉਂ, ਕਿਵੇਂ ਕੀਤਾ ਫੈਸਲਾ? ਕਿਉਂ ਝੂਠ ਬੋਲਦੇ ਨੇ? ਫੈਸਲਾ ਸੁਪਰੀਮ ਕੋਰਟ ਨੇ ਰਾਜਸਥਾਨ ਨੂੰ ਕਹਿਤਾ you are not a riparian state, ਤੁਹਾਨੂੰ ਪਾਣੀ ਨਹੀਂ ਦੇ ਸਕਦੇ, ਤੁਸੀਂ ਜੇ ਲੈਣਾ ਕਿਸੇ ਰਾਈਪੇਰੀਅਨ ਸਟੇਟ ਤੋਂ ਮੁੱਲ ਲੈ ਲਓ। ਫਿਰ ਗੁਜਰਾਤ ਨੇ ਮੁੱਲ ਦਿੱਤਾ, ਪ੍ਰਧਾਨ ਮੰਤਰੀ ਨੇ ਮੁੱਲ ਦਾ ਪੰਜ ਮਿੰਟ 'ਚ ਫੈਸਲਾ ਕਰਤਾ। ਪ੍ਰਧਾਨ ਮੰਤਰੀ ਦੇ ਅਹੁਦੇ ਦਾ ਇੱਕ ਦਬਦਬਾ ਹੁੰਦਾ, ਜਦੋਂ ਮਾਰਿਆ ਦਬਕਾ ਰਾਜਸਥਾਨ ਵਾਲੇ ਨੂੰ, ਜੋ ਰੇਟ ਕਹਿਤਾ ਉਹੀ ਮੰਨ ਲਿਆ ਉਹਨਾਂ ਨੇ ਤੇ ਉਹਨਾਂ ਨੂੰ ਮੁੱਲ ਦਿੱਤਾ। ਹੋਰ ਦੱਸੋ ਕਿਹਨੇ ਕਿਸੇ ਨੂੰ ਫ੍ਰੀ ਪਾਣੀ ਦਿੱਤਾ ਨਾਨ ਰਾਈਪੇਰੀਅਨ ਸਟੇਟਸ ਨੂੰ? ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਦੂਜੀਆਂ ਸਟੇਟਾਂ ਨੂੰ ਪਾਣੀ ਨਹੀਂ ਦੇਣਾ, ਅਸੀਂ ਕਹਿੰਦੇ ਪਹਿਲਾਂ ਅਸੀਂ ਆਪਣੀ ਭੁੱਖ ਪੂਰੀ ਕਰ ਲਈਏ, ਜਿਹੜਾ ਬਚੂਗਾ ਫਿਰ ਅਸੀਂ ਜੋ ਰਵਾਇਤ ਹੈ। ਹੁਣ ਤੱਕ ਅੰਗਰੇਜ਼ ਨੇ ਬਿਫੋਰ ਪਾਰਟੀਸ਼ਨ ਬੀਕਾਨੇਰ ਨੂੰ ਪਾਣੀ ਨਹੀਂ ਸੀ ਦਿੱਤਾ, ਕਹਿਤਾ ਸੀ you are not a riparian state. ਫਿਰ ਜਦੋਂ ਵਰਲਡ ਵਾਰ ਸੈਕੰਡ ਦੇ ਬਾਅਦ ਉਹਨੂੰ ਓਬਲਾਈਜ ਕੀਤਾ, ਉਹਨਾਂ ਨੇ ਫੌਜਾਂ ਭੇਜੀਆਂ ਉਹਦੇ ਹੱਕ 'ਚ, ਉਹਨੇ ਕਹਿਤਾ ਵੀ ਚਲੋ ਜੀ ਪੈਸੇ ਦਿਓ ਪਾਣੀ ਲੈ ਲਓ। ਉਹਦੇ ਬਾਅਦ ਪੈਸੇ ਦੇ ਕੇ ਉਹਨਾਂ ਨੇ ਪਾਣੀ ਲਿਆ। ਔਰ ਉੱਨੀ ਸੌ ਪਚਵੰਜਾ 'ਚ ਜਿਹੜੀ ਮੀਟਿੰਗ ਹੋਈ ਹੈ, ਜਿਹੜੇ ਅੱਜ ਤੱਕ ਉਹਦੇ ਮਿੰਟਸ ਨੇ, ਸਾਰਾ ਮੀਡੀਆ ਜਾਣਦਾ, ਉਹਦੇ 'ਚ ਕਿਹਾ ਗਿਆ ਸੀ ਨੀਅਰ ਫਿਊਚਰ 'ਚ ਬਹੁਤ ਜਲਦੀ ਇੱਕ ਮੀਟਿੰਗ ਹੋਏਗੀ ਜਿਹਦੇ 'ਚ ਪਾਣੀ ਦਾ ਰੇਟ ਤੈਅ ਹੋਏਗਾ। ਮੁੜ ਕੇ ਨੀਅਰ ਫਿਊਚਰ ਆਇਆ ਹੀ ਨਹੀਂ।
ਜਿਹੜਾ ਜਿਹੜਾ ਰੈਜ਼ਰਵਾਇਰ ਹਿਮਾਚਲ ਕੇ
ਦੇਖੋ, ਅਪਰ ਸਟੇਟ ਹੈ, ਅਪਰ ਰਾਈਪੇਰੀਅਨ ਹੈ, ਉਹਦਾ ਹੱਕ ਉਹਨੂੰ ਮਿਲ ਰਿਹਾ, ਪਰ ਪਾਣੀ ਦਾ ਮਾਲਕ ਉਹ ਵੀ ਨਹੀਂ ਹੈ।
ਜੀ, ਹੂੰ
ਉਹ ਉਹ ਰੋਕ ਪਾਣੀ ਨੂੰ ਰੋਕ ਕੇ ਉੱਥੇ ਕਿੱਥੇ ਲਿਜਾਊਗਾ ਜੀ? ਪਹਾੜਾਂ ਦੇ ਵਿੱਚ ਕਿੱਥੇ ਸਿੰਜਣਾ ਉਹਨੇ? ਜਦੋਂ ਹੜ੍ਹ ਆਉਂਦੇ ਨੇ ਤਾਂ ਪੰਜਾਬ ਡੁੱਬਦਾ, ਹਰਿਆਣਾ ਨਹੀਂ ਡੁੱਬਦਾ, ਰਾਜਸਥਾਨ ਨਹੀਂ ਡੁੱਬਦਾ, ਪੰਜਾਬ ਨੂੰ ਨੁਕਸਾਨ ਹੁੰਦਾ। ਕੀ ਹਿਮਾਚਲ ਵਾਲੇ ਇਹਦੇ ਵਿੱਚ ਕੋਈ ਭਾਈਵਾਲ ਹੈਗੇ? ਇਹ ਸਿਰਫ ਚੱਕੇ ਚਕਾਏ ਅੱਜ ਇੱਕ ਗੱਲ ਚੱਲ ਪਈ, ਉਹਨਾਂ ਨੇ ਵੀ ਆਪਣਾ ਨਵੀਂ ਸੁਰਲੀ ਛੱਡਤੀ।
ਪਾਰਟੀ ਦੇ ਰਾਜ 'ਚ ਅੰਨੀ ਮਾਈਨਿੰਗ ਹੁੰਦੀ ਰਹੀ ਸੀ ਹੈ, ਇਹਨੂੰ ਕਿੱਦਾਂ ਤੁਸੀਂ ਦੇਖਦੇ ਹਰ ਪਾਰਟੀ ਦੇ ਰਾਜ?
ਇਹ ਸਵਾਲ ਤੁਸੀਂ ਜੇ ਚੀਫ ਮਿਨਿਸਟਰ ਨੂੰ ਪੁੱਛੋ, ਜਿਹੜੇ ਇਹ ਕਹਿ ਕੇ ਹੀ ਰਾਜ ਭਾਗ ਚ ਆਏ ਵੀ ਅਸੀਂ ਮਾਈਨਿੰਗ 'ਚ ਇੰਨਾ ਪੈਸਾ, ਇੰਨੀ ਇਨਕਮ ਕਰ ਦਾਂਗੇ, ਹੁਣ ਉਹ ਕਿੱਥੇ ਨੇ ਜੀ? ਹੁਣ ਉਹ ਆਪ ਮਾਈਨਿੰਗ ਕਰਾਉਂਦੇ ਨੇ। ਕਿਹੜਾ ਐਮਐਲਏ ਹੈ ਜਿਹੜਾ ਮਾਈਨਿੰਗ 'ਚ ਅੱਜ ਭਾਈਵਾਲ ਨਹੀਂ, ਮੈਨੂੰ ਇਹ ਦੱਸ ਦਿਓ। ਕਿਹੜਾ ਮਿਨਿਸਟਰ ਹੈ ਜਿਹਨੂੰ ਪੈਸੇ ਨਹੀਂ ਆਉਂਦੇ ਮਾਈਨਿੰਗ 'ਚੋਂ?
ਕਿਸਾਨਾਂ ਦੇ ਧਰਨੇ 'ਚ ਬੈਠਦੇ ਰਹੇ, ਫਿਰ ਕਹਿਣ ਲੱਗ ਪਏ ਕਿ ਕਿਸਾਨ ਤੇ ਕਿਸਾਨ ਜਥੇਬੰਦੀਆਂ 'ਚ ਬੜਾ ਫਰਕ ਹੈ। ਇਹ ਕੀ ਚੱਕਰ ਪੈ ਗਿਆ ਜੀ?
ਅਸਲ ਅਸਲ ਵਿੱਚ ਭਗਵੰਤ ਮਾਨ ਪੈਦਾਇਸ਼ ਹੈ ਸਾਡੇ ਉਹ ਦਿੱਲੀ ਮੋਰਚੇ ਦੀ ਹੈ। ਅਸੀਂ ਦਿੱਲੀ ਮੋਰਚੇ ਵਿੱਚ ਜਿੰਨਾ ਪੋਲੀਟੀਕਲ ਪਾਰਟੀਆਂ ਨੂੰ ਭੰਡਿਆ, ਉਹਦੇ ਨਾਲ ਲੋਕਾਂ ਦੀ ਇੱਕ ਮਾਨਸਿਕਤਾ ਬਦਲੀ ਵੀ ਇਹ ਸਾਰੇ ਗੰਦੇ ਨੇ। ਉਸ ਮਾਨਸਿਕਤਾ ਨੂੰ ਕੈਸ਼ ਇਹ ਨਵੇਂ ਆਏ, ਲੋਕਾਂ ਨੇ ਕਿਹਾ ਨਵੇਂ ਆਏ ਬਦਲ ਕੇ ਦੇਖ ਲਓ, ਉਹਦਾ ਇਹਨੇ ਫਾਇਦਾ ਉਠਾ ਲਿਆ। ਤੇ ਅਦਰਵਾਈਜ਼ ਇਹ ਨਹੀਂ ਵੀ ਲੋਕੀ ਹੁਣ ਤਾਂ ਲੋਕ ਸਤੇ ਪਏ ਨੇ ਇਹਨਾਂ ਤੋਂ ਹੀ ਬੁਰੀ ਤਰ੍ਹਾਂ।
ਡਿਸਇਲੂਜ਼ਨਡ ਹੋ ਚੁੱਕਿਆ ਜੀ।
ਹੁਣ ਆਪਣਾ ਯੂਨੀਅਨ ਦਾ ਕਿਆ ਸਟੈਂਡ ਹੈ ਜੀ ਇਹਦੇ ਇਸ ਮਾਮਲੇ ਨੂੰ ਲੈ ਕੇ ਜੀ?
ਨਹੀਂ, ਅਸੀਂ ਅਸੀਂ ਇਹ ਝੋਨੇ ਤੋਂ ਬਾਅਦ ਮੋਰਚਾ ਲਾਵਾਂਗੇ ਜੀ,
ਪੱਕਾ ਇੱਥੇ ਨੰਗਲ
ਕਿੱਥੇ ਲੱਗੇਗਾ ਇਹ?
ਪੱਕਾ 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 ਪੱਕਾ।
ਲੱਗੂਗਾ ਜੀ?
ਇਹ ਤਾਂ ਇਹ ਤਾਂ ਫੈਸਲਾ ਜੀ,
ਕਿ ਕਿੱਥੇ ਲੱਗੇਗਾ ਧਰਨਾ, ਕੀ ਕੋਰਸ ਆਫ?
ਉਹਨੂੰ ਵਿਚਾਰ ਕੇ ਕਰ ਉਹਨੂੰ ਵਿਚਾਰ ਕੇ ਲੋਕੇਸ਼ਨ ਤੈਅ ਕਰਾਂਗੇ ਕਿੱਥੇ ਕਰਨਾ।
ਉਹ ਦੇਖਾਂਗੇ, ਉਹ ਦੇਖਾਂਗੇ, ਪੱਕਾ ਲੱਗੇਗਾ ਮੋਰਚਾ।
ਤੁਸੀਂ ਤੁਸੀਂ ਕੋਈ ਗੱਲ ਕਰਨੀ ਚਾਹੁੰਦੇ ਸੀ?
ਮੈਂ ਸਿਰਫ ਦੋ ਗੱਲਾਂ ਕਹਿਣੀਆਂ ਚਾਹੁੰਦਾ। ਦੇਖੋ, ਇਸ ਸਮੇਂ ਜਿਸ ਆਧਾਰ ਤੇ ਸੈਂਟਰ ਨੇ ਦਖਲਅੰਦਾਜ਼ੀ ਕਰਕੇ ਫੈਸਲਾ ਕਰਾਇਆ, ਮਾਨਵੀ ਆਧਾਰ ਤੋਂ, ਪੰਜਾਬ ਦੀਆਂ ਆਪਣੀਆਂ ਨਹਿਰਾਂ ਸੁੱਕੀਆਂ ਨੇ ਇਸ ਟਾਈਮ, ਸਾਡੇ ਸੂਏ ਕੱਸੀਆਂ 'ਚ ਓਨਾ ਪਾਣੀ ਨਹੀਂ ਹੈ। ਅਸੀਂ ਨਰਮਾ ਬਿਜਾਨ ਚੱਲ ਰਹੀ ਹੈ, ਝੋਨਾ ਅੱਗੇ ਲਾਉਣਾ, ਅਕਤੂਬਰ ਦਾ ਸਾਡੀਆਂ ਨਹਿਰਾਂ 'ਚ ਪਾਣੀ ਆਇਆ ਹੋਇਆ, ਤਾਂ ਫਿਰ ਅਸੀਂ ਕਿੱਥੇ ਜਾਈਏ? ਮਾਨਵੀ ਪੱਖ ਸਾਡਾ ਨਹੀਂ ਹੈ? ਕਿਉਂ ਪੰਜਾਬ ਨੂੰ ਬੇਗਾਨਗੀ ਦਾ ਬਾਰ-ਬਾਰ ਅਹਿਸਾਸ ਕਰਾਇਆ ਜਾ ਰਿਹਾ ਕਿ ਅਸੀਂ ਇਸ ਦੇਸ਼ ਦੇ ਵਾਸੀ ਨਹੀਂ? ਕਿਉਂ ਇਹ ਬਾਰ-ਬਾਰ ਧੱਕਾ ਹੈ ਜਿਹੜਾ ਇਸ ਮਾਮਲੇ 'ਚ ਲਗਾਤਾਰ ਹੋ ਰਿਹਾ? ਇਹ ਧੱਕੇਸ਼ਾਹੀ ਹੈ, ਕੇਂਦਰ ਦੀ ਵੀ ਧੱਕੇਸ਼ਾਹੀ ਹੈ ਔਰ ਪੰਜਾਬ ਸਰਕਾਰ ਦੀ ਨਲਾਇਕੀ ਹੈ ਕਿ ਉਸਨੇ ਇਸ ਮਾਮਲੇ ਤੇ, ਪਹਿਲੀਆਂ ਸਰਕਾਰਾਂ ਦਾ ਤਾਂ ਹੈਗਾ ਹੀ ਹੈ ਕਸੂਰ, ਇਸ ਸਰਕਾਰ ਨੂੰ ਵੇਲੇ ਸਿਰ ਅਸੀਂ ਡੈਮ ਸੇਫਟੀ ਐਕਟ ਤੇ ਬਕਾਇਦਾ ਰੂਪ 'ਚ ਚੇਤਾਉਂਦੇ ਰਹੇ ਹਾਂ, ਉਹ ਇਹਨਾਂ ਨੇ ਕੀਤਾ ਨਹੀਂ, ਹੁਣ ਅੱਕੀ ਪਲਾਈ ਹੱਥ ਮਾਰਦੇ ਨੇ। ਇਸ ਮਾਮਲੇ 'ਚ ਜੇ ਵਾਕਈ ਗੰਭੀਰ ਨੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਅਸੀਂ ਉਹਨਾਂ ਨੂੰ ਸੁਝਾਅ ਦਿੰਦੇ ਹਾਂ, ਦਿੱਲੀ ਚੱਲੋ, ਲਾਓ ਧਰਨਾ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਬਿਨਾਂ ਸ਼ੱਕ ਇਸ ਮਾਮਲੇ 'ਚ ਮਦਦ ਕਰਨ ਨੂੰ ਤਿਆਰ ਹੋਣਗੀਆਂ, ਪਰ ਤੁਸੀਂ ਇਹ ਭੰਡਣਾ ਬੰਦ ਕਰੋ, ਇਹ ਭੰਡਣਾ ਬੰਦ ਕਰੋ।
ਇਹ ਇਹ ਤੁਹਾਨੂੰ ਲੱਗਦਾ ਵੀ ਚੀਚੀ ਤੇ ਜਿਹੜਾ ਖੂਨ ਲਾ ਕੇ ਸ਼ਹੀਦ ਬਣਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਕਿਉਂਕਿ ਕਿਉਂਕਿ ਜਦੋਂ ਬੀਬੀਐਮਬੀ ਦਾ ਕੋਈ ਖੋਲ੍ਹਣ ਆਉਂਦਾ ਉਹਦੇ ਡੈਮ ਦੇ ਲਈ ਨਾਲ।
ਦੇਖੋ, ਮੁੱਖ ਮੰਤਰੀ ਸਾਹਿਬ, ਦੇਖੋ, ਅਸੀਂ ਇਹ ਸਮਝਦੇ ਹਾਂ ਕਿ ਹੈਗੀ ਇਹ ਧੱਕੇਸ਼ਾਹੀ ਹੈ। ਮੁੱਖ ਮੰਤਰੀ ਸਾਹਿਬ ਚੀਚੀ ਤੇ ਖੂਨ ਲਾ ਕੇ ਸ਼ਹੀਦ ਬਣਨ ਦਾ ਕਨਸੈਪਟ ਨਾ ਪਾਲਣ, ਉਹ ਆਪਣੇ ਆਪ ਨੂੰ ਚਮਕਾਉਣ ਲਈ ਬਾਕੀ ਸਾਰਿਆਂ ਨੂੰ ਭੰਡਣ ਤੁਰ ਪਏ। ਪੰਜਾਬ ਦਾ ਹਰ ਬਸ਼ਿੰਦਾ ਇਸ ਧੱਕੇਸ਼ਾਹੀ ਦੇ ਖਿਲਾਫ ਹੈ। ਮੁੱਖ ਮੰਤਰੀ ਸਾਹਿਬ ਨੂੰ ਅਸੀਂ ਸੁਝਾਅ, ਹਰਮੀਤ ਕਾਦੀਆਂ ਨੇ ਸੁਝਾਅ ਦਿੱਤਾ ਸੀ, ਤੁਹਾਡੇ ਚੋਂ ਹੀ ਕੁਝ ਪੱਤਰਕਾਰਾਂ ਨੇ ਉਹਨਾਂ ਨੂੰ ਪ੍ਰੈਸ ਕਾਨਫਰੰਸ 'ਚ ਪੁੱਛਿਆ ਸੀ ਵੀ ਕੀ ਕਿਸਾਨ ਜਥੇਬੰਦੀਆਂ ਨਾਲ ਵੀ ਮੀਟਿੰਗ ਕਰੋਗੇ? ਮੁੱਖ ਮੰਤਰੀ ਸਾਹਿਬ ਨੇ ਉਹਦਾ ਜਵਾਬ ਕੀ ਦਿੱਤਾ ਸੀ? ਜਵਾਬ ਇਹ ਦਿੱਤਾ ਸੀ, ਅਸੀਂ ਵੀ ਕਿਸਾਨ ਆ, ਕੋਈ ਲੋੜ ਨਹੀਂ। ਅੱਜ ਮੁੱਖ ਮੰਤਰੀ ਨੂੰ ਕਿਸਾਨ ਜਥੇਬੰਦੀਆਂ ਦਾ ਚੇਤਾ ਆਉਂਦਾ ਔਰ ਭੰਡਣ ਦੇ ਰੂਪ 'ਚ ਚੇਤਾ ਆਉਂਦਾ। ਕੀ ਇਹ ਅਮਿਤ ਸ਼ਾਹ ਦੀ ਸਿਆਸਤ ਨਹੀਂ ਕਰ ਰਹੇ ਮੁੱਖ ਮੰਤਰੀ ਸਾਹਿਬ ਕਿ ਕਿਸਾਨ ਜਥੇਬੰਦੀਆਂ ਦੇ ਖਿਲਾਫ ਹੀ ਨੈਰੇਟਿਵ ਬਣਾਓ? ਪੰਜਾਬ ਦੇ ਪਾਣੀਆਂ ਦੇ ਲਈ ਜਿੰਨਾ ਸੰਘਰਸ਼ ਪੰਜਾਬ ਦੀ ਕਿਸਾਨ ਲਹਿਰ ਨੇ ਕੀਤਾ, ਆਮ ਆਦਮੀ ਪਾਰਟੀ ਦੀ ਉਨੀ ਉਮਰ ਨਹੀਂ ਹੈ, ਉਨੀ ਹੋਂਦ ਚ ਆਏ ਨੂੰ ਸਮਾਂ ਨਹੀਂ ਹੋਇਆ। ਇਤਿਹਾਸ ਠੀਕ ਢੰਗ ਨਾਲ ਯਾਦ ਕਰਨਾ ਚਾਹੀਦਾ। ਅਸੀਂ ਸਹਿਯੋਗੀ ਬਣ ਸਕਦੇ ਹਾਂ, ਪਰ ਮੁੱਖ ਮੰਤਰੀ ਸਾਹਿਬ ਸਹਿਯੋਗੀ ਬਣਨ ਲਈ ਉਸ ਨੀਤੀ ਤੇ ਚੱਲਣਾ ਪਊਗਾ ਜਿਹੜੀ ਕਿ ਕੇਂਦਰ ਦੇ ਖਿਲਾਫ ਇਸ ਫੈਡਰਲ ਸਟਰਕਚਰ ਦੇ ਹੱਕ 'ਚ ਡਟ ਕੇ ਸਟੈਂਡ ਲੈਣ ਵਾਲੀ ਨੀਤੀ ਹੋਏਗੀ। ਪੰਜਾਬ ਦੇ ਮੁੱਖ ਮੰਤਰੀ ਇਹ ਡੇਅਰ ਕਰ ਨਹੀਂ ਰਹੇ, ਇਹ ਹਿੰਮਤ ਦਿਖਾ ਨਹੀਂ ਰਹੇ।
ਨਹੀਂ, ਇੱਕ ਇੱਕ ਹੋਰ ਮੈਂ, ਤੁਸੀਂ ਹੈਰਾਨ ਹੋਵੋਗੇ, ਉਹ ਕਹਿੰਦੇ ਬੜਾ ਮੁੱਖ ਮੰਤਰੀ ਸਾਹਿਬ ਢੰਡੋਰਾ ਪਿੱਟਦੇ ਨੇ, ਅਸੀਂ ਦੇਖੋ ਜੀ ਟੇਲ ਤੇ ਪਾਣੀ ਪਹੁੰਚਾਉਣ ਵਾਸਤੇ ਨਹਿਰਾਂ ਪੱਕੀਆਂ ਕਰਤੀਆਂ, ਪੱਕੀਆਂ ਕਰਤੀਆਂ, ਬੰਦ ਪਈਆਂ ਜੀ, ਪਾਣੀ ਤਾਂ ਹੈ ਨਹੀਂ ਹਾਲੇ ਤੱਕ ਤਾਂ ਕਿਸੇ ਨਹਿਰ ਵਿੱਚ ਪਾਣੀ ਨਹੀਂ ਛੱਡਿਆ, ਤੇ ਕਦੋਂ ਛੱਡਣਗੇ ਪਾਣੀ? ਤੋ ਇਹ ਸਾਰੇ ਡਰਾਮੇ ਡਰਾਮੇਬਾਜ਼ੀ ਬੰਦ ਕਰਨ, ਇਹ ਬੜਾ ਸੀਰੀਅਸ ਮਸਲਾ ਹੈ, ਇਹ ਤੇ ਗੰਭੀਰਤਾ ਨਾਲ ਕੰਮ ਕਰਨਾ ਸ਼ੁਰੂ ਕਰਨ।
ਠੀਕ ਹੈ ਸਰ।
Thank you.
ਮਿਹਰਬਾਨੀ ਜੀ।